ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਰਿਆਂ ਨੇ ਸਾਢੇ ਪੰਜ ਸੌ ਵਾਲੇ ਤਾਂ ਸੁਪਰ ਹਿੱਟ ਸਾਡੇ ਸੂਟ ਗਏ ਜੀ। ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ, ਬਹੁਤ-ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਜੀ ਸਾਰਿਆਂ ਦਾ। ਤੇ ਉਹਨੂੰ ਹੀ ਦੇਖਦੇ ਹੋਏ ਆਪਾਂ ਤੁਹਾਡੇ ਵਾਸਤੇ ਬਹੁਤ ਸਾਰਾ ਸਟਾਕ ਜਿਹੜਾ ਪਿਛਲੀ ਵੀਡੀਓ ਦਾ ਮੇਰੇ ਕੋਲ ਰੀਸਟਾਕ ਹੋ ਚੁੱਕਾ, ਬਹੁਤ ਕੁਆਂਟੀਟੀ ਵਿੱਚ ਸੂਟ ਆ ਚੁੱਕੇ ਆ ਤੇ ਕੁਝ ਹੋਰ ਨਵੇਂ ਡਿਜ਼ਾਈਨ ਅਪਡੇਟ ਹੋ ਚੁੱਕੇ ਆ ਸਾਡੇ ਕੋਲ। ਪਿਛਲੀ ਵੀਡੀਓ ਦਾ ਸਟਾਕ ਵੀ ਤੁਸੀਂ ਲੈ ਸਕਦੇ ਆ ਮੇਰੇ ਕੋਲ, ਜਿਹੜੇ ਪਿਛਲੀ ਵੀਡੀਓ ਦੇਖ ਰਹੇ ਆ। ਨਵੀਂ ਵੀਡੀਓ ਵਿੱਚ ਮੈਂ ਤੁਹਾਨੂੰ ਨਵੇਂ ਡਿਜ਼ਾਈਨ ਦਿਖਾਵਾਂਗੀ ਅੱਜ ਦੇ। ਕੁਛ ਕੁ ਮੈਂ ਤੁਹਾਨੂੰ ਆਈਡੀਆ ਦੇ ਦੂੰਗੀ ਕਿਹੜੇ ਮੇਰੇ ਤੋਂ ਰੀਸਟਾਕ ਹੋ ਚੁੱਕਾ ਤੇ ਕੁਆਂਟੀਟੀ ਬਹੁਤ ਆ। ਹੁਣ ਜਿੰਨੇ ਮਰਜ਼ੀ ਤੁਸੀਂ ਸੂਟ ਲੈ ਜਾਓ, ਸ਼ਾਪ ਤੇ ਵਿਜ਼ਿਟ ਕਰਕੇ ਲੈਣੇ ਆ ਜਾਂ ਤੁਸੀਂ ਆਨਲਾਈਨ ਮੰਗਾਣੇ ਆ। ਆਨਲਾਈਨ ਵਾਲਿਆਂ ਲਈ ਮੈਂ ਪ੍ਰੋਸੈਸ ਦੱਸ ਦਿੰਦੀ ਹਾਂ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਆ, ਉਹਦਾ ਤੁਸੀਂ ਸਕਰੀਨਸ਼ਾਟ ਲੈਣਾ ਆ ਤੇ ਦਿੱਤੇ ਗਏ ਨੰਬਰ ਦੇ ਉੱਤੇ ਸੈਂਡ ਕਰਕੇ ਪਹਿਲਾਂ ਤਾਂ ਅਵੇਲੇਬਿਲਿਟੀ ਪਤਾ ਕਰ ਲੈਣੀ ਆ। ਅਵੇਲੇਬਲ ਹੋਣ ਤੇ ਆਪਣੀ ਤੁਸੀਂ ਆਨਲਾਈਨ ਪੇਮੈਂਟ ਕਰਕੇ, ਆਪਣਾ ਐਡਰੈਸ ਭੇਜ ਕੇ ਤੇ ਆਪਣੀ ਬੁਕਿੰਗ ਕਰ ਸਕਦੇ ਆ ਜੀ। ਸੇਮ ਡੇ ਸਾਡਾ ਆਲਮੋਸਟ ਪਾਰਸਲ ਨਿਕਲ ਜਾਂਦੇ ਆ ਤੇ ਪੰਜਾਬ ਵਿੱਚ ਦੋ ਤਿੰਨ ਦਿਨ ਦੇ ਵਿੱਚ ਵਿੱਚ ਜਿਹੜੇ ਪਾਰਸਲ ਆ ਉਹ ਰਿਸੀਵ ਹੋ ਜਾਂਦੇ। ਅਦਰ ਸਾਈਡ ਜਿਹੜੇ ਬਾਹਰਲੇ ਸਟੇਟਾਂ ਵਾਲੇ ਹੈਗੇ, ਉਹਨਾਂ ਦਾ ਅਸੀਂ ਪੰਜ ਤੋਂ ਸੱਤ ਦਿਨ ਦਾ ਟਾਈਮ ਦਿੰਦੇ ਆ ਜੀ। ਪੰਜ ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਉਹਨਾਂ ਦੇ ਵੀ ਪਾਰਸਲ ਰਿਸੀਵ ਹੋ ਜਾਂਦੇ ਆ। ਟਰੈਕਿੰਗ ਨੰਬਰ ਬਕਾਇਦਾ ਅਸੀਂ ਸਾਰਿਆਂ ਨੂੰ ਸੈਂਡ ਕਰੀਦੇ ਆ ਜੀ। ਟਰੈਕ ਕਰਕੇ ਤੁਸੀਂ ਆਪਣਾ ਪਾਰਸਲ ਪਤਾ ਕਰ ਸਕਦੇ ਕਿੱਥੇ ਆ। ਤੇ ਬਾਕੀ ਹੁਣ ਵੀਡੀਓ ਬਹੁਤ ਜ਼ਿਆਦਾ ਲੰਬੀ ਨਾ ਕਰੀਏ ਤੇ ਆਪਾਂ ਸ਼ੁਰੂ ਕਰਦੇ ਹਾਂ ਆਰਟੀਕਲ ਦਿਖਾਉਣੇ ਤੁਹਾਨੂੰ। ਬਹੁਤ ਹੀ ਪਿਆਰੀ ਲੁੱਕ ਦੇ ਆਰਟੀਕਲ ਨੇ। ਦੇਖੋ, ਵਾਈਟ ਸਭ ਦੇ ਫੇਵਰੇਟ ਹੁੰਦੇ ਆ, ਆਪਾਂ ਉਹਨੂੰ ਵੀ ਦੇਖਦੇ ਹੋਏ ਲੈ ਕੇ ਆਏ ਆ ਡਿਜ਼ਾਈਨ ਤੁਹਾਡੇ ਲਈ ਬਹੁਤ ਸੋਹਣਾ ਆ। ਦੇਖਿਓ, ਮਤਲਬ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਹੈ ਪਾਕਿਸਤਾਨੀ ਲੁੱਕ ਦੇ ਵਿੱਚ। ਕੁਝ ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ ਜਿੰਨੇ ਵੀ ਆਪਾਂ ਦਿਖਾਵਾਂਗੇ, ਠੀਕ ਹੈ। ਬੈਕ ਦਾ ਘੇਰਾ ਜਿਹੜਾ ਰਹੂਗਾ ਇਸ ਤਰ੍ਹਾਂ, ਇਹ ਬੈਕ ਦਾ ਘੇਰਾ ਰਹੂਗਾ। ਕਲਰ ਰਹੂਗਾ ਜੀ ਆਫ ਵਾਈਟ ਜਿਹਾ ਤੇ ਲੁੱਕ ਬਹੁਤ ਸੋਹਣੀ ਹੈ। ਜਿਹਨੂੰ ਵੀ ਪਸੰਦ ਹੋਵੇ, ਤੁਸੀਂ ਆਪਣੀ ਬੁਕਿੰਗ ਕਰ ਸਕਦੇ ਆ। ਤੇ ਜਿਹੜੀ ਇਹਦੀ ਬਾਟਮ ਹੈਗੀ ਆ, ਉਹ ਰਹੂਗੀ ਬਲੂ ਕਲਰ ਦੀ, ਠੀਕ ਹੈ ਜੀ। ਸਕਾਈ ਬਲੂ ਕਲਰ ਦੀ ਬਾਟਮ ਰਹੂਗੀ ਤੇ ਦੁਪੱਟਾ ਇਹਦਾ ਰਹੂਗਾ ਇਸ ਤਰ੍ਹਾਂ। ਬਹੁਤ ਸੋਹਣੇ ਸੂਟ ਨੇ ਜੀ, ਫੈਬਰਿਕ ਬਹੁਤ ਕੂਲ ਹੈ। ਜਿਹਨੂੰ ਵੀ ਪਸੰਦ ਆ, ਤੁਸੀਂ ਆਪਣੀ ਬੁਕਿੰਗ ਕਰ ਸਕਦੇ ਆ। ਕਲਰ ਚਾਰਟ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹਦੇ ਵਿੱਚ ਕਲਰ ਚਾਰਟ ਜਿਹੜਾ ਰਹੂਗਾ, ਉਹ ਵੀ ਬਹੁਤ ਸੋਹਣੀ ਲੁੱਕ ਦਾ ਰਹੂਗਾ। ਮਤਲਬ ਜਿਹੜੀਆਂ ਇਹਦੇ ਵਿੱਚ ਡਿਜ਼ਾਈਨਿੰਗ ਹੈਗੀ, ਜਿੱਦਾਂ ਇਹਦੇ ਵਿੱਚ ਮਸਟਰਡ ਬਾਟਮ ਆ ਜਾਊਗੀ, ਠੀਕ ਹੈ ਜੀ। ਤੇ ਇਹਦੇ ਵਿੱਚ ਰਹੂਗੀ ਜੀ ਪਿੰਕ ਕਲਰ ਦੀ, ਇਸ ਤਰ੍ਹਾਂ ਇਹ ਵਾਲੀ ਸ਼ੇਡ ਦੀ ਰਹੂਗੀ ਬਾਟਮ ਤੇ ਇਹਦੇ ਵਿੱਚ ਰਹੂਗੀ ਇਹ। ਕਿਉਂਕਿ ਵੀਡੀਓ ਬਹੁਤ ਲੰਬੀ ਹੋਣੀ, ਸਟਾਕ ਮੇਰੇ ਤੋਂ ਬਹੁਤ ਆ ਦਿਖਾਉਣ ਨੂੰ ਅੱਜ ਦੀ ਵੀਡੀਓ, ਫਿਰ ਛੇਤੀ ਛੇਤੀ ਆਪਾਂ ਦਿਖਾਵਾਂਗੇ ਤੁਹਾਨੂੰ ਸੂਟ ਜਿੰਨੇ ਵੀ ਆ, ਠੀਕ ਹੈ ਜੀ। ਤੇ ਅਗਲਾ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ, ਉਹ ਵੀ ਬਹੁਤ ਸੋਹਣੀ ਲੁੱਕ ਦਾ ਸਾਡੇ ਕੋਲ ਰੀਸਟਾਕ ਹੋਇਆ ਆ। ਬਹੁਤ ਜ਼ਿਆਦਾ ਡਿਮਾਂਡ ਸੀ ਨਾ ਸੂਟਾਂ ਦੀ। ਬਿਲਕੁਲ ਛੋਟੀ ਛੋਟੀ ਜਿਹੀ ਪ੍ਰਿੰਟਿੰਗ ਰਹੂਗੀ ਇਹਦੀ ਵੀ। ਦੇਖੋ, ਲੁੱਕ ਕਿੰਨੀ ਪਿਆਰੀ ਰਹਿਣ ਵਾਲੀ ਇਹਦੀ ਵੀ। ਗ੍ਰੇ ਕਲਰ ਰਹੂਗਾ ਔਰ ਬਾਟਮ ਵੀ ਇਹਦੀ ਬਹੁਤ ਸੋਹਣੀ ਰਹੂਗੀ। ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹੂਗਾ ਜੀ ਇਹਦਾ ਦੁਪੱਟਾ। ਬਹੁਤ ਸੋਹਣੀ ਲੁੱਕ ਦੇ ਸੂਟ ਨੇ, ਜਿਹਨੂੰ ਵੀ ਚੰਗੇ ਲੱਗਦੇ ਬੁਕਿੰਗ ਕਰ ਸਕਦੇ ਆ। ਕਲਰ ਚਾਰਟ ਵੀ ਦਿਖਾ ਦਿੰਦੀ ਆ, ਕਲਰ ਚਾਰਟ ਬਹੁਤ ਸੋਹਣਾ ਰਹੂਗਾ ਇਹਦਾ ਵੀ। ਜਿਹਨੂੰ ਵੀ ਪਸੰਦ ਆ, ਬੁਕਿੰਗ ਕਰ ਸਕਦੇ ਆ। ਇਹ ਰਹੂਗਾ ਜੀ ਕਲਰ ਚਾਰਟ ਇਹਦਾ। ਜਿਹਨੂੰ ਵੀ ਪਸੰਦ ਆ, ਆਪਣਾ ਤੁਸੀਂ ਸਕਰੀਨਸ਼ਾਟ ਭੇਜ ਕੇ ਬੁੱਕ ਕਰ ਲਓ ਜੀ। ਤੇ ਪ੍ਰਾਈਸ ਰਹੂਗਾ ਇਹਨਾਂ ਦਾ ਸਾਢੇ ਪੰਜ ਸੌ, ਸ਼ਿਪਿੰਗ ਰਹੂਗੀ ਤੁਹਾਡੀ ਐਕਸਟਰਾ। ਅਗਰ ਤੁਸੀਂ ਜ਼ਿਆਦਾ ਕੁਆਂਟੀਟੀ ਵਿੱਚ ਸੂਟ ਲੈਂਦੇ ਆ ਤਾਂ ਸ਼ਿਪਿੰਗ ਥੋੜੀ ਘੱਟ ਜਾਂਦੀ ਆ ਜੀ, ਠੀਕ ਹੈ ਜੀ।
ਅਗਲਾ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਜੀ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਰਹੂਗਾ ਇਹ ਵੀ, ਕਲਰ ਬਹੁਤ ਸੋਹਣੀ ਲੁੱਕ ਦਾ, ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ ਬਣੀ ਹੋਈ ਆ। ਤੇ ਇਹਦਾ ਰਹੂਗਾ ਜੀ, ਇਹ ਰਹੂਗਾ ਇਹਦਾ ਬਾਟਮ ਤੇ ਦੁਪੱਟਾ ਇਹਦਾ ਰਹੂਗਾ ਇਸ ਤਰ੍ਹਾਂ। ਜੈਪੁਰੀ ਪ੍ਰਿੰਟ ਦੀ ਬਾਟਮ ਤੇ ਦੁਪੱਟਾ ਰਹੂਗਾ। ਲੁੱਕ ਬਹੁਤ ਸੋਹਣੀ ਆ ਜੀ, ਜਿਹਨੂੰ ਵੀ ਚੰਗਾ ਲੱਗਦਾ ਲੈ ਸਕਦੇ। ਇਹਦੇ ਵਿੱਚ ਕਲਰ ਚਾਰਟ ਮੈਂ ਤੁਹਾਨੂੰ ਦਿਖਾਉਂਦੀ ਆ। ਕਲਰ ਚਾਰਟ ਵੀ ਬਹੁਤ ਸੋਹਣਾ ਰਹੂਗਾ ਜੀ ਇਹਨਾਂ ਸੂਟਾਂ ਦਾ। ਕਲਰ ਚਾਰਟ ਆ ਦੇਖਿਓ, ਇੱਕ ਰਹੂਗਾ ਬਰਾਊਨ ਕਲਰ, ਇੱਕ ਰਹੂਗਾ ਬਲੈਕਿਸ਼ ਮਸਟਰਡ ਟੋਨ 'ਚ, ਇੱਕ ਰਹੂਗਾ ਗ੍ਰੀਨ ਕਲਰ, ਠੀਕ ਹੈ ਜੀ। ਜਿਹੜਾ ਮੈਂ ਲਗਾਇਆ ਹੋਇਆ ਇਹ ਗ੍ਰੇ ਕਲਰ ਰਹੂਗਾ। ਜਿਹਨੂੰ ਜਿਹੜਾ ਪਸੰਦ ਆ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰ ਸਕਦੇ। ਸਟਾਕ ਵਾਧੂ ਆ, ਡਬਲ ਟ੍ਰਿਪਲ ਲੈਣੇ ਆ ਮਿਲ ਜਾਊਗੇ ਜੀ, ਸਿੰਗਲ ਸਿੰਗਲ 'ਚ ਵੀ, ਠੀਕ ਹੈ ਜੀ। ਕਿਉਂਕਿ ਤੁਸੀਂ ਤੁਹਾਡਾ ਪਿਆਰ ਹੀ ਇੰਨਾ ਆ ਜੀ ਇਹ ਮਤਲਬ ਇਹਨਾਂ ਸੂਟਾਂ ਵਾਸਤੇ, ਤੇ ਆਪਾਂ ਬਹੁਤ ਸਟਾਕ ਇਹਦਾ ਕਰ ਲਿਆ ਹੈਗਾ। ਇਹ ਤੋਂ ਇਲਾਵਾ ਵੀ ਬਹੁਤ ਸਾਰੇ ਡਿਜ਼ਾਈਨ ਜਿਹੜੇ ਆ ਸਾਡੇ ਕੋਲ ਅੱਗੇ ਆ ਰਹੇ ਹੈਗੇ ਆ ਜੀ। ਆਹ ਦੇਖਿਓ, ਪਿਓਰ ਕੈਂਬਰਿਕ ਕਾਟਨ ਦਾ ਸੂਟ ਰਹੂਗਾ। ਗਲੇ ਨੂੰ ਜਿਹੜਾ ਡਿਜ਼ਾਈਨ ਕੀਤਾ ਹੈਂਡ ਵਰਕ ਦੇ ਨਾਲ, ਇਹਨੂੰ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ। ਇਹ ਰਹੂਗਾ ਇਹਦਾ ਬਾਟਮ ਤੇ ਇਹ ਰਹੂਗਾ ਇਹਦਾ ਦੁਪੱਟਾ। ਲੁੱਕ ਬਹੁਤ ਸੋਹਣੀ ਦਾ ਸੂਟ ਆ, ਜਿਹਨੂੰ ਵੀ ਚੰਗਾ ਲੱਗਦਾ ਬੁੱਕ ਕਰ ਸਕਦੇ। ਕਲਰ ਚਾਰਟ ਵੀ ਬਹੁਤ ਸੋਹਣਾ ਰਹੂਗਾ ਜੀ ਇਹਦਾ। ਕਲਰ ਚਾਰਟ ਰਹੂਗਾ ਆਹ ਦੇਖਿਓ ਇਸ ਤਰ੍ਹਾਂ। ਇੱਕ ਇਹ ਰਹੂਗਾ ਜੀ ਹਲਕਾ ਹਲਕਾ ਮਸਟਰਡ ਕਲਰ, ਠੀਕ ਹੈ ਜੀ। ਇਹ ਰਹੂਗਾ ਇਹਦੇ ਵਿੱਚ ਪਿੰਕ ਰੈੱਡ ਟੋਨ ਦੇ ਵਿੱਚ ਸੂਟ ਹੈ ਇਹ ਵਾਲਾ, ਤੇ ਇੱਕ ਰਹੂਗਾ ਜੀ ਗ੍ਰੇ ਵਾਲਾ। ਇਸ ਤਰ੍ਹਾਂ ਡਿਜ਼ਾਈਨ ਰਹੂਗਾ ਇਹਦਾ। ਜਿਹਨੂੰ ਜਿਹੜਾ ਚੰਗਾ ਲੱਗਦਾ ਆਪਣੀ ਬੁਕਿੰਗ ਕਰ ਸਕਦੇ। ਜਿਹੜਾ ਰੀਸਟਾਕ ਸਾਡਾ ਹੋਇਆ ਉਹ ਤੁਹਾਨੂੰ ਆਪਾਂ ਇੱਦਾਂ ਹੀ ਦਿਖਾਉਂਦੇ ਆ ਸੂਟ। ਇਹ ਵਾਲੇ ਸੂਟ ਮਤਲਬ ਬਹੁਤ ਜ਼ਿਆਦਾ ਡਿਮਾਂਡ ਹੈ ਇਹਨਾਂ ਸੂਟਾਂ ਦੀ। ਆ ਦੇਖਿਓ, ਇਹ ਵਾਲਾ ਡਿਜ਼ਾਈਨ ਬਹੁਤ ਸੁਪਰ ਹਿੱਟ ਚੱਲ ਰਿਹਾ ਤੇ ਮੇਰੇ ਕੋਲ ਦੋ ਸੈੱਟ ਹੋਰ ਆਏ ਆ। ਜਿਹਨੂੰ ਵੀ ਚੰਗਾ ਲੱਗਦਾ ਤੁਸੀਂ ਬੁੱਕ ਕਰ ਸਕਦੇ ਆ। ਇਹ ਤੋਂ ਬਾਅਦ ਨਹੀਂ ਆਣਾ ਜੀ, ਫਿਰ ਨਵੇਂ ਡਿਜ਼ਾਈਨ ਅਪਡੇਟ ਹੋ ਜਾਣਗੇ। ਉਹ ਅਗਲਾ ਦਿਓ। ਇਹਦੇ ਵਿੱਚ ਆ ਦੇਖਿਓ, ਆ ਰਹੂਗੀ ਇਹਦੀ ਬਾਟਮ ਤੇ ਇਹ ਰਹੂਗਾ ਇਹਦਾ ਦੁਪੱਟਾ। ਕਲਰ ਚਾਰਟ ਦੁਬਾਰਾ ਤੋਂ ਦਿਖਾਉਂਦੇ ਆ ਆਪਾਂ ਤੁਹਾਨੂੰ। ਕਲਰ ਚਾਰਟ ਇਹਦਾ ਰਹੂਗਾ ਬਰਾਊਨ ਚੋਕਲੇਟੀ ਜਿਹਾ ਸ਼ੇਡ ਆ, ਤੇ ਇੱਕ ਇਹ ਰਹੂਗਾ ਜੀ ਅਨੀਅਨ ਸ਼ੇਡ, ਇੱਕ ਰਹੂਗਾ ਇਹਦਾ ਗ੍ਰੇ ਕਲਰ। ਜਿਹਨੂੰ ਜਿਹੜਾ ਚੰਗਾ ਲੱਗਦਾ ਆਪਣੀ ਬੁਕਿੰਗ ਕਰ ਸਕਦੇ ਆ ਜੀ। ਹੁਣ ਸਟਾਕ ਹੈਗਾ ਆ। ਤੇ ਆਪਾਂ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ। ਅਗਲਾ ਡਿਜ਼ਾਈਨ ਵੀ ਬਹੁਤ ਸੋਹਣਾ ਆ। ਆਹ ਦੇਖਿਓ, ਮਸਟਰਡ ਕਲਰ ਰਹੂਗਾ, ਇਹਦੀ ਵੀ ਲੁੱਕ ਬਹੁਤ ਸੋਹਣੀ ਆ ਜੀ। ਔਰ ਇਹ ਰਹੂਗਾ ਇਹਦਾ ਬਾਟਮ ਤੇ ਇਹ ਰਹੂਗਾ ਇਹਦਾ ਜੀ ਦੁਪੱਟਾ। ਜ਼ਿਆਦਾ ਓਪਨ ਕਰਕੇ ਵੀ ਦਿਖਾਉਂਗੀ ਕਿਉਂਕਿ ਸੂਟਾਂ ਦੇ ਜਿਹੜੇ ਦੁਪੱਟੇ ਕੱਟ ਜਿਹੜੇ ਆ ਉਹ ਵੀ ਬਹੁਤ ਵੱਡੇ ਆ। ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਬਾਟਮ ਤੇ ਢਾਈ ਮੀਟਰ ਦੇ ਲਾਗੇ ਦੁਪੱਟੇ ਆ। ਮੈਂ ਇੱਕ ਖੋਲ ਕੇ ਤੁਹਾਨੂੰ ਪੀਸ ਦਿਖਾ ਦਿੰਦੀ ਆ ਦੁਪੱਟੇ, ਕਿਉਂਕਿ ਸਾਰੇ ਸੇਮ ਆ। ਬਾਕੀ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਆ। ਆ ਦੇਖੋ ਇਹਨਾਂ ਦੀ ਕਿੰਨੀ ਚੌੜਾਈ ਆ, ਹਜੇ ਵੀ ਇੱਧਰ ਇਕੱਠਾ ਹੋਇਆ ਜੀ। ਚੌੜਾਈ ਬਹੁਤ ਜ਼ਿਆਦਾ ਇਹਨਾਂ ਦੁਪੱਟਿਆਂ ਦੀ ਤੇ ਲੈਂਥਾਂ ਵੀ ਵਾਧੂ ਨੇ ਤੇ ਪੂਰੇ ਵੱਡੇ ਕੱਟ ਦੇ ਨੇ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ, ਸੂਟ ਇਹ ਬਹੁਤ ਸੋਹਣੇ ਨੇ। ਤੇ ਇਹ ਰਹੂਗੀ ਇਹਦੇ ਵਿੱਚ ਕਲਰ ਚਾਰਟ, ਇੱਕ ਇਹ ਵਾਲਾ ਕਲਰ ਚਾਰਟ ਰਹੂਗਾ ਜੀ, ਇੱਕ ਇਹਦੇ ਵਿੱਚ ਇਹ ਸ਼ੇਡ ਰਹੂਗਾ। ਜਿਹਨੂੰ ਵੀ ਜਿਹੜਾ ਚੰਗਾ ਲੱਗਦਾ ਜੀ ਆਪਣੀ ਬੁਕਿੰਗ ਕਰ ਸਕਦੇ ਆ। ਬਹੁਤ ਸੋਹਣੇ ਸੂਟ ਨੇ ਜੀ, ਬਾਰ-ਬਾਰ ਕਹਿੰਦੀ ਆ ਕਿਉਂਕਿ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਆ, ਕਿਉਂਕਿ ਹੁਣ ਇਸੇ ਕਰਕੇ ਆਪਾਂ ਇਹਦੇ ਵਿੱਚ ਹੀ ਕਾਫੀ ਡਿਜ਼ਾਈਨ ਅੱਗੇ ਅਪਡੇਟ ਕਰ ਰਹੇ ਆ। ਆਹ ਦੇਖਿਓ, ਇਹ ਵੀ ਬਹੁਤ ਸੋਹਣੀ ਲੁੱਕ ਦਾ ਆ। ਨੀਚੇ ਇਹਦਾ ਜਿਹੜਾ ਬੇਸ ਆ ਕਰੀਮ ਰਹੂਗਾ, ਉਹਦੇ ਉੱਪਰ ਪ੍ਰਿੰਟਿੰਗ ਹੋਈ ਆ। ਤੇ ਇਹਦੇ ਵਿੱਚ ਜਿਹੜਾ ਇਹਦਾ ਬਾਟਮ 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 ਕੱਢਿਓ ਬਾਟਮ।
ਇਹ ਰਹੂਗਾ ਜੀ ਇਹਦਾ ਬਾਟਮ, ਆਹ ਦੇਖਿਓ, ਇਹ ਰਹੂਗਾ ਇਹਦਾ ਬਾਟਮ ਤੇ ਇਹ ਰਹੇਗਾ ਜੀ ਇਹਦਾ ਦੁਪੱਟਾ। ਇਸ ਤਰ੍ਹਾਂ ਰਹੂਗਾ ਇਹਦਾ ਦੁਪੱਟਾ ਤੇ ਲੁੱਕ ਬਹੁਤ ਸੋਹਣੀ, ਜਿਹਨੂੰ ਵੀ ਪਸੰਦ ਆ ਬੁੱਕ ਕਰ ਸਕਦੇ ਆ। ਕਲਰ ਚਾਰਟ ਵੀ ਤੁਹਾਨੂੰ ਦਿਖਾਣੀ, ਕਲਰ ਚਾਰਟ ਵੀ ਬਹੁਤ ਸੋਹਣਾ ਰਹੇਗਾ। ਇਹ ਰਹੂਗਾ ਜੀ ਕਲਰ ਚਾਰਟ ਇਹਦਾ। ਇਹ ਤਾਂ ਸੇਮ ਹੋ ਗਿਆ, ਸੇਮ ਸੇਮ ਹੋ ਗਿਆ ਇਹ ਵਾਲਾ ਸੇਮ। ਰੁਕੋ, ਆ ਦਿਓ, ਇੱਕ, ਦੋ, ਨਹੀਂ, ਆਹ ਵਾਲਾ ਤਿੰਨ। ਆ ਰਹੂਗਾ ਜੀ ਕਲਰ ਚਾਰਟ, ਆ ਦੇਖੋ, ਇੱਕ, ਦੋ ਤੇ ਤਿੰਨ ਤੇ ਇੱਕ ਚੌਥਾ ਇਹ ਵਾਲਾ, ਠੀਕ ਹੈ ਜੀ। ਇਹ ਕਲਰ ਚਾਰਟ ਰਹੂਗਾ ਕਿਉਂਕਿ ਕਾਫੀ ਸਟਾਕ ਆ ਤੇ ਹੌਚ ਪੌਚ ਜਿਹਾ ਹੋਇਆ ਪਿਆ ਸਟਾਕ, ਡਬਲ ਡਬਲ ਸੇਮ ਆਈ ਜਾ ਰਹੇ ਆ। ਤਿੰਨ ਚਾਰ ਇਹਦੇ ਵਿੱਚ ਸੈੱਟ ਸਾਡੇ ਕੋਲ ਆਏ ਆ, ਜਿਹਨੂੰ ਵੀ ਪਸੰਦ ਬੁਕਿੰਗ ਕਰ ਸਕਦੇ ਆ, ਜਿੰਨੇ ਜਿੰਨੇ ਵੀ ਚਾਹੀਦੇ ਆ। ਅਗਰ ਤੁਹਾਨੂੰ ਸੇਲ ਕਰਨ ਲਈ ਚਾਹੀਦੇ ਆ ਤਾਂ ਵੀ ਬਹੁਤ ਸੋਹਣੇ ਸੂਟ ਨੇ ਇਹ ਵਾਲੇ, ਬਹੁਤ ਪ੍ਰੀਮੀਅਮ ਕੁਆਲਿਟੀ ਦੇ ਸੂਟ ਨੇ, ਕੋਈ ਟਰਾਂਸਪੇਰੈਂਸੀ ਨਹੀਂ ਹੈਗੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹ ਵੀ। ਤੇ ਇਹ ਰਹੂਗਾ ਇਹਦਾ ਵੀ ਮਲਮਲ ਕਾਟਨ ਦਾ ਦੁਪੱਟਾ ਔਰ ਇਹ ਰਹੂਗੀ ਇਹਦੀ ਬਾਟਮ, ਠੀਕ ਹੈ ਜੀ। ਇਹਦੇ ਵਿੱਚ ਵੀ ਕਲਰ ਚਾਰਟ ਮੈਂ ਤੁਹਾਨੂੰ ਦਿਖਾਣੀ, ਕਲਰ ਚਾਰਟ ਵੀ ਬਹੁਤ ਸੋਹਣੇ ਆ, ਗਰਮੀਆਂ ਦੇ ਹਿਸਾਬ ਨਾਲ ਠੰਡੇ ਠੰਡੇ ਜਿਹੇ ਸ਼ੇਡ ਆ। ਇਹ ਰਹੂਗਾ ਜੀ ਗ੍ਰੇਇਸ਼ ਬਲੂ ਕਲਰ ਹੈ ਇਹ ਵਾਲਾ, ਤੇ ਇਹ ਰਹੂਗਾ ਜੀ ਅਨੀਅਨ ਸ਼ੇਡ ਤੇ ਇੱਕ ਰਹੂਗਾ ਗ੍ਰੇ ਕਲਰ ਇਹਦੇ ਵਿੱਚ ਤੇ ਇੱਕ ਗ੍ਰੀਨਿਸ਼ ਕਲਰ ਰਹੂਗਾ। ਜਿਹਨੂੰ ਜਿਹੜਾ ਪਸੰਦ ਆ ਆਪਣੀ ਬੁਕਿੰਗ ਕਰ ਸਕਦੇ ਆ ਜੀ। ਅਗਲਾ ਵੀ ਤੁਹਾਨੂੰ ਮੈਂ ਦਿਖਾਨੀ ਆ ਜੀ ਡਿਜ਼ਾਈਨ। ਅਗਲਾ ਡਿਜ਼ਾਈਨ ਥੋੜਾ ਜਿਹਾ ਡਾਰਕ ਵੀ ਲੈ ਕੇ ਆਏ ਆ, ਕਈਆਂ ਨੂੰ ਡਾਰਕ ਪਸੰਦ ਹੁੰਦੇ ਆ ਤੇ ਫਿਰ ਡਾਰਕ ਚਾਰਟ ਵੀ ਲੈ ਕੇ ਆਏ ਆ। ਆਹ ਦੇਖੋ, ਡਾਰਕ ਚਾਰਟ ਵੀ ਬਹੁਤ ਸੋਹਣਾ ਰਹੇਗਾ ਜੀ। ਬਾਕੀ ਤੁਸੀਂ ਪਿਛਲੀ ਵੀਡੀਓ 'ਚ ਵੀ ਸਕਰੀਨਸ਼ਾਟ ਭੇਜ ਕੇ ਪਤਾ ਕਰ ਲਿਓ ਜੀ ਸੂਟ, ਕਿਉਂਕਿ ਹੁਣ ਕਾਫੀ ਆ ਚੁੱਕਾ ਹੈਗਾ ਆ ਸਾਡੇ ਕੋਲ ਡਿਜ਼ਾਈਨ। ਆਹ ਦੇਖਿਓ ਕਿੰਨਾ ਪਿਆਰਾ, ਇਹਦੇ ਵਿੱਚ ਆ ਜਿਹੜਾ ਪੂਰਾ ਹੋਇਆ ਆ, ਇਹ ਥ੍ਰੈਡ ਦਾ ਕੰਮ ਹੋਇਆ। ਦੇਖੋ, ਤੁਹਾਨੂੰ ਕੋਲ ਦਿਖਾਣੀ, ਪੂਰਾ ਥ੍ਰੈਡ ਦਾ ਕੰਮ ਆ। ਕਲਰ ਵੀ ਬਹੁਤ ਸੋਹਣਾ ਆ ਇਹਦਾ, ਡਿਜ਼ਾਈਨਰ ਜਿਹਾ ਪੀਸ ਆ, ਠੀਕ ਹੈ ਜੀ। ਗਲੇ ਦੇ ਉੱਤੇ ਟਾਈ ਨੂੰ ਨੀਚੇ ਇਹਦਾ ਡਿਜ਼ਾਈਨ ਕੀਤਾ ਹੋਇਆ ਆ ਤੇ ਇਹ ਰਹੂਗਾ ਇਹਦਾ ਬਾਟਮ, ਠੀਕ ਹੈ ਜੀ। ਦੁਪੱਟਾ ਇਹਦਾ ਰਹੂਗਾ ਇਹ ਵਾਲਾ, ਇਹ ਰਹੂਗਾ ਇਹਦਾ ਦੁਪੱਟਾ। ਜਿਨ੍ਹਾਂ ਨੂੰ ਜਿੱਦਾਂ ਕਈ ਵਾਈਟ ਵਾਈਟ ਨਹੀਂ ਲੈਣਾ ਲਾਈਕ ਕਰਦੇ ਹੈਗੇ, ਤਾਂ ਇਸ ਵਾਰ ਆਪਾਂ ਕੋਸ਼ਿਸ਼ ਕੀਤੀ ਆ ਵੀ ਦੁਪੱਟੇ ਜਿਹੜੇ ਹੈਗੇ ਉਹ ਕਲਰਫੁੱਲ ਹੀ ਨਾਲ ਮੈਚਿੰਗ ਹੋਣ। ਥੋੜਾ ਬਹੁਤਾ ਜਿੱਦਾਂ ਵਾਈਟ ਚੱਲ ਜਾਂਦਾ, ਬਟ ਜ਼ਿਆਦਾ ਵਾਈਟ ਕਈ ਨਹੀਂ ਲਾਈਕ ਕਰਦੇ ਹੈਗੇ। ਤੇ ਇਹ ਵਾਲਾ ਸੂਟ ਵੀ ਬਹੁਤ ਸੋਹਣੀ ਲੁੱਕ ਦਾ, ਤੁਹਾਨੂੰ ਇਹ 'ਚ ਵੀ ਕਲਰ ਚਾਰਟ ਦਿਖਾਣੀ ਹੈ ਜੀ। ਇੱਕ ਰਹੂਗਾ ਜੀ ਫਰੋਜ਼ੀ ਕਲਰ, ਇੱਕ ਨਿਓਨ ਸ਼ੇਡ ਰਹੂਗਾ ਤੇ ਇੱਕ ਰਹੂਗਾ ਯੈਲੋ ਕਲਰ। ਜਿਹਨੂੰ ਜਿਹੜਾ ਪਸੰਦ ਆ ਆਪਣੀ ਬੁਕਿੰਗ ਕਰ ਸਕਦੇ ਆ ਜੀ। ਇਹਦਾ ਵੀ ਪ੍ਰਾਈਸ, ਸਾਰੇ ਜਿੰਨੇ ਵੀ ਹੈਗੇ ਆਲਮੋਸਟ ਸਾਰੇ ਸਾਢੇ ਪੰਜ ਸੌ ਵਾਲੇ ਤੁਹਾਨੂੰ ਸੂਟ ਅੱਜ ਦਿਖਾਣੇ ਆਪਾਂ। ਇੱਕ ਇਹ ਵਾਲਾ ਡਿਜ਼ਾਈਨ ਸਾਡੇ ਕੋਲ ਰਿਪੀਟ ਹੋਇਆ ਆ, ਪਿਛਲੀ ਵੀਡੀਓ ਵਿੱਚ ਬਹੁਤ ਸੋਹਣਾ ਰਿਸਪੌਂਸ ਆਇਆ ਇਹਨਾਂ ਦਾ ਵੀ। ਇਹ ਵੀ ਸਾਡੇ ਕੋਲ ਆ ਚੁੱਕੇ ਹੈਗੇ ਆ, ਤਿੰਨ ਚਾਰ ਸੈੱਟ ਸਾਡੇ ਕੋਲ ਆ ਚੁੱਕੇ ਆ, ਠੀਕ ਹੈ ਜੀ। ਤੇ ਜਿਹਨੇ ਲੈਣੇ ਆ ਇਹ ਵੀ ਬੁਕਿੰਗ ਕਰ ਸਕਦੇ ਆ। ਕਲਰ ਚਾਰਟ ਸਾਰਾ ਹੀ ਹੈਗਾ ਆ, ਤੁਸੀਂ ਸਕਰੀਨਸ਼ਾਟ ਭੇਜ ਕੇ ਪਤਾ ਕਰ ਲਿਓ। ਆ ਦੇਖੋ, ਇਹਦੇ ਵਿੱਚ ਹੈਗਾ ਇਹ ਵਾਲਾ ਚੋਕਲੇਟੀ ਜਿਹਾ ਸ਼ੇਡ ਆ, ਇੱਕ ਬਲੂ ਸ਼ੇਡ ਆ, ਇੱਕ ਬਲੈਕ ਸ਼ੇਡ ਆ, ਠੀਕ ਹੈ ਜੀ। ਜਿਹੜਾ ਵੀ ਪਸੰਦ ਆ ਤੁਸੀਂ ਆਪਣਾ ਬੁਕਿੰਗ ਕਰ ਸਕਦੇ ਇਹਨਾਂ ਦੀ। ਤੇ ਅਗਲਾ ਮੈਂ ਤੁਹਾਨੂੰ ਦਿਖਾਣੀ ਇੱਕ ਹੋਰ ਡਿਜ਼ਾਈਨ ਜਿਹੜਾ ਸਾਡੇ ਕੋਲ ਰਿਪੀਟ ਆਇਆ ਆ।
ਇਹ ਵਾਲਾ ਵੀ ਸਾਡੇ ਕੋਲ ਡਿਜ਼ਾਈਨ ਰਿਪੀਟ ਹੋ ਚੁੱਕਾ ਆ, ਠੀਕ ਹੈ ਜੀ। ਤੇ ਇੱਕ ਸਾਡੇ ਕੋਲ ਸੋਲੋ ਦੇ ਵਿੱਚ ਡਿਜ਼ਾਈਨ ਆ, ਉਹ ਵੀ ਰਿਪੀਟ ਹੋ ਚੁੱਕਾ। ਮੈਂ ਤੁਹਾਨੂੰ ਆਈਡੀਆ ਜਿਹਾ ਦੇਣ ਦੀ, ਉਹ ਵੀ ਸੂਟ ਤੁਹਾਨੂੰ ਦਿਖਾ ਕੇ। ਕਾਫੀ ਡਿਜ਼ਾਈਨ ਹੈਗੇ ਵੈਸੇ ਤਾਂ, ਮੈਕਸਿਮਮ ਸਾਡੇ ਕੋਲ ਘੱਟੋ ਘੱਟ ਨਹੀਂ ਦੋ ਢਾਈ ਸੌ ਸੂਟ ਸਾਡੇ ਕੋਲ ਸਿਰਫ ਇਹੀ ਆਏ ਹੈਗੇ ਆ, ਕਿਉਂਕਿ ਇਹਨਾਂ ਨੂੰ ਤੁਸੀਂ ਪਿਆਰ ਹੀ ਬਹੁਤ ਦਿੱਤਾ ਸਾਰਿਆਂ ਨੇ, ਕਹ ਲਓ ਕਿ ਰਿਸਪੌਂਸ ਬਹੁਤ ਸੋਹਣਾ ਮਿਲਿਆ। ਤੇ ਬਾਕੀ ਡਿਜ਼ਾਈਨਿੰਗ ਜਿਹੜੀ ਹੈਗੀ, ਤੁਸੀਂ ਜੇ ਪਿਛਲੀ ਵੀਡੀਓ ਵਿੱਚ ਕਾਫੀ ਡਿਜ਼ਾਈਨ ਮੈਂਸ਼ਨ ਕੀਤੇ ਆ, ਉਹ ਰੀਸਟਾਕ ਹੋ ਗਿਆ ਹੈ ਮੇਰੇ ਕੋਲ ਕਾਫੀ ਸੂਟ, ਰਿਪੀਟ ਬੋਲ ਦਿੰਦੀ ਆ ਜੀ। ਤੇ ਜਿਹਨੇ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਆ, ਸ਼ਾਪ ਦਾ ਸਾਡਾ ਐਡਰੈਸ ਰਹੂਗਾ ਜੀ ਮਹਾਰਾਜਾ ਰਣਜੀਤ ਸਿੰਘ ਨਗਰ, ਆਈਟੀਆਈ ਕਾਲਜ ਦੇ ਬੈਕ ਸਾਈਡ ਤੇ, ਨੀਅਰ ਸਾਡੇ ਰੇਲਵੇ ਲਾਈਨ ਆ। ਤੁਸੀਂ ਲੋਕੇਸ਼ਨ ਲਗਾ ਕੇ ਵੀ ਆ ਸਕਦੇ ਆ, ਨਹੀਂ ਸਮਝ ਆਉਂਦੀ ਤੁਸੀਂ ਕਾਲ ਕਰ ਸਕਦੇ ਆ, ਆਪਾਂ ਤੁਹਾਨੂੰ ਲੋਕੇਸ਼ਨ ਭੇਜ ਦਾਂਗੇ ਜੀ, ਠੀਕ ਹੈ ਜੀ। ਤੇ ਬਾਕੀ ਆਨਲਾਈਨ ਤਾਂ ਸਭ ਨੇ ਬਹੁਤ ਪਿਆਰ ਦਿੱਤਾ ਹੈਗਾ ਜੀ, ਉਹਦੇ ਲਈ ਸਭ ਦਾ ਬਹੁਤ ਬਹੁਤ thank you. ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਜਿਹੜੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। Thank you.